ਕਹਿੰਦਾ ਸਾਡੇ ਫਤੂੜ ਦੇ ਹੈ ਹੈ ਇਹ ਕਹਿੰਨੇ ਅਮੈਂ ਬੋਲਦਾਂ ਖੋਣੇ ਕਹਿੰਦਾ ਤੂ ਬਣਾਈਆ ਬਣਾਈਆ ਹਾਂ ਐਜੀ ਬਣਾ ਲਈ ਬਣਾ ਲਈ ਕਰਦਾ ਸੱਚੀ ਸਾਡਾ ਕਿਉ ਹੋਏ ਆ ਕਿਉ ਹੋਏ ਆ ਦੇਖੋ ਜੀ ਕਿਉ ਬਣਾਇਆ ਇਹਨਾਂ ਨੇ ਰਫੈਂਡ ਪਾ ਕੇ ਰਫੈਂਡ ਪਾ ਕੇ ਵਿੱਚ ਆ ਇਜੀ ਪਾਊਡਰ ਵਿੱਚ ਪਾਇਆ ਜੀ ਤੇ ਵਿੱਚ ਇਜੀ ਪਾਊਡਰ ਪਾਇਆ ਆਪਣੇ ਬੱਚੇ ਬਚਾਓ ਇਹ ਗੁੱਜਰ ਸਿੰਘ ਹੈ ਜੀ ਆ ਗੁੱਜਰ ਸਿੰਘ ਸੋਰੀ ਮੇਰੇ ਮੂੰਹ ਚ ਨਿਕਲ ਗਿਆ ਗੁੱਜਰ ਹੈ ਹਾਂ ਸਿੰਘ ਵੇਖ ਲੋ ਹਾਂ ਆਵਾਜ਼ ਸੁਣੀ ਆ ਇਹ ਕਹਿੰਦੇ ਨੇ ਇਹੀ ਇਦਾਂ ਵਾ ਤੇ ਆ ਕੰਮ ਇਹਨਾਂ ਦਾ ਹੁੰਦਾ ਹੈ ਆ ਭੱਜ ਕੇ ਜਲਦੀ ਆ ਜਾ ਤੂੰ ਵੀ ਇੱਧਰ ਦੇਖ ਲੋ ਇਹਨਾਂ ਦੇ ਕੰਮ ਤੇ ਇੱਕ ਬੰਦਾ ਇਹਨਾਂ ਦਾ ਉਹ ਵੇਖੋ ਹਾਂ ਹੈ ਇਹ ਕਿਉਂ ਵੇਚਦੇ ਆ ਵਿੱਚ ਸਿਰਫ ਪਾਈ ਪਤਾ ਨਹੀਂ ਕੀ ਕੁਝ ਪਾਉਂਦੇ ਨੇ ਫੈਟ ਵਧਾਉਣੇ ਫੈਟ ਫੈਟ ਵਧਾਉਣ ਵਾਸਤੇ ਦੇਖ ਲੋ ਜੀ ਆ ਕੰਮ ਹੁੰਦਿਆ ਹਾਂਜੀ ਆ ਇਹਨਾਂ ਦਾ ਆ ਵੇਖ ਲੋ ਦੁੱਧ ਆਹ ਫੈਟ ਵਧਾਈ ਆ ਕੰਮ ਇਹਨਾਂ ਦਾ ઠીક આ બધા વેખ લો ચાલો